ਸੇਵਾ ਸਿਮਰਨ ਕਰਨਾ ਪਏਗਾ, ਪਰਮੇਸ਼ਰ ਦਾ ਨਾਮ ਜਪਣਾ ਪਏਗਾ, ਫਿਰ ਕਿਤੇ ਜਾ ਕੇ ਸਾਡਾ ਇਹ ਜਨਮ, ਦੁਨੀਆ ਤੇ ਆਉਣਾ, ਮਾਂ ਦੀ ਕੁੱਖ ਤੋਂ ਪੈਦਾ ਹੋਣਾ ਫਿਰ ਸਫਲ ਹੋਏਗਾ। ਨਹੀਂ ਤੇ ਗੁਰੂ ਬਾਬਾ ਜੀ ਕਹਿੰਦੇ, ਸੁੰਞੇ ਘਰ ਕਾ ਪ੍ਰਾਹੁਣਾ ਜਿਉ ਆਇਆ ਤਿਉ ਜਾਏ। ਸੁੰਞੇ ਘਰ ਦੇ ਵਿੱਚ ਜਿਵੇਂ ਕੋਈ ਗੈਸਟ, ਕੋਈ ਪ੍ਰਾਹੁਣਾ ਧਰਾਉਣਾ ਆ ਜਾਏ, ਉਹ ਤਾਂ ਭਾਈ ਜਿਹੋ ਜਿਹਾ ਆਇਆ ਜਿਹੋ ਜਿਹਾ ਨਾ ਆਇਆ ਨਾ, ਇੱਕ ਬਰਾਬਰ ਹੀ ਹੈ। ਇਸੇ ਤਰ੍ਹਾਂ ਮਨੁੱਖ ਹੈ, ਦੁਨੀਆ ਦੇ ਵਿੱਚ ਆਇਆ ਵੀ ਪਰ ਕੁਝ ਖੱਟਿਆ ਨਹੀਂ, ਕੁਝ ਹਾਸਲ ਨਹੀਂ ਕੀਤਾ, ਦੁਨੀਆ ਦੇ ਰੰਗ ਤਮਾਸ਼ੇ ਵੇਖ ਕੇ ਚਲਿਆ ਗਿਆ। ਫਿਰ ਉਹੀ ਜਨਮ, ਉਹੀ ਜੂਨ ਦੇ ਵਿੱਚ ਵਾਰੀ ਵਾਰੀ ਪੈਣਾ ਪਿਆ। ਗੁਰੂ ਬਾਬਾ ਜੀ ਕਹਿੰਦੇ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ, ਇਹ ਤੇਰੀ ਬਲੀ ਹੈ, ਇਹ ਵਾਰੀ ਹੈ, ਇਹ ਸਮਾਂ ਹੈ। ਆਪਾਂ ਨੂੰ ਸਾਰਿਆਂ ਨੂੰ ਜਿਹੜਾ ਮਿਲਿਆ ਹੈ ਗੋਬਿੰਦ ਪਰਮਾਤਮਾ ਦਾ ਨਾਮ ਜਪਣ ਵਾਸਤੇ, ਗੋਬਿੰਦ ਪਰਮਾਤਮਾ ਦੇ ਵਿੱਚ ਲੀਨ ਹੋਣ ਵਾਸਤੇ ਵਾਰੀ ਮਿਲੀ ਹੈ, ਸਮਾਂ ਮਿਲਿਆ ਹੈ। ਦੁਨੀਆ ਦੇ ਵਿੱਚ ਕੁਝ ਖੱਟਣਾ ਪਏਗਾ, ਦੁਨੀਆ ਦੇ ਵਿੱਚ ਕੁਝ ਕਮਾਉਣਾ ਪਏਗਾ, ਕਮਾਈ ਕਰਨੀ ਪਏਗੀ, ਫਿਰ ਵਾਹਿਗੁਰੂ ਦੇ ਦਰ ਤੇ, ਵਾਹਿਗੁਰੂ ਦੇ ਘਰ ਦੇ ਵਿੱਚ ਜਗ੍ਹਾ ਹੈ ਜਿਹੜੀ ਮਿਲੇਗੀ, ਅਸੀਂ ਅਮਰ ਹੋਵਾਂਗੇ, ਮੁਕਤ ਹੋਵਾਂਗੇ। ਫਿਰ ਦੁਨੀਆ ਜੈ ਜੈਕਾਰ ਕਰੇਗੀ। ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਜੈ ਜੈਕਾਰਾਂ ਵੀ ਉਹਨਾਂ ਦੀਆਂ ਹੁੰਦੀਆਂ ਨੇ ਨਾ ਜਿਹੜੇ ਆਪ ਸਵਾਰੈ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ ਹੋਏ। ਜਿਹੜੇ ਗੁਰੂ ਵਾਲੇ ਬਣ ਜਾਂਦੇ ਨੇ, ਗੁਰੂ ਨੂੰ ਸਮਰਪਿਤ ਹੋ ਜਾਂਦੇ ਨੇ, ਉਹਨਾਂ ਦੀਆਂ ਸੰਸਾਰ ਦੇ ਵਿੱਚ ਜੈ ਜੈਕਾਰਾਂ ਹੁੰਦੀਆਂ ਨੇ।
ਦੁਨੀਆ ਉਹਨਾਂ ਨੂੰ ਪੂਜਦੀ ਹੈ, ਦੁਨੀਆ ਉਹਨਾਂ ਨੂੰ ਸਲਾਮਾਂ ਕਰਦੀ ਹੈ, ਦੁਨੀਆ ਉਹਨਾਂ ਦੇ ਅੱਗੇ ਝੁਕਦੀ ਹੈ। ਜਦੋਂ ਅਸੀਂ ਤਨ ਮਨ ਧਨ ਸਭ ਸੌਂਪ ਗੁਰੂ ਕੋ ਹੁਕਮ ਮੰਨਿਆ ਪਾਈਐ ਦੇ ਮਾਰਗ ਤੇ ਰਸਤੇ ਤੇ ਚੱਲਦੇ ਆ। ਕਿਤੇ ਇਤਿਹਾਸ ਪੜ੍ਹ ਕੇ ਵੇਖ ਲਓ, ਇਤਿਹਾਸ ਦੇ ਪੰਨਿਆਂ ਨੂੰ ਫਰੋਲ ਕੇ ਵੇਖ ਲਓ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ ਉਹਨਾਂ ਦੀਆਂ ਜੈ ਜੈਕਾਰਾਂ ਹੋਈਆਂ ਨੇ ਕਿ ਨਹੀਂ ਹੋਈਆਂ। ਗੁਰੂ ਪਾਤਸ਼ਾਹ ਜੀ ਟਹਿਲਦੇ ਹੋਏ ਲੰਗਰ ਵੱਲ ਆਏ। ਲੰਗਰ ਵੱਲ ਆ ਕੇ ਕੀ ਵੇਖਿਆ, ਕਈ ਦਿਨਾਂ ਤੋਂ ਬਾਰਿਸ਼ ਪੈਂਦੀ ਹੈ, ਕਈ ਦਿਨਾਂ ਤੋਂ ਬੱਦਲ ਪੈ ਰਹੇ ਹੈ, ਝੜੀ ਲੱਗੀ ਹੋਈ ਹੈ। ਲਾਂਗਰੀ ਸਿੰਘ ਨੇ ਗੁਰੂ ਪਾਤਸ਼ਾਹ ਜੀ ਨੂੰ ਕਿਹਾ, ਸਤਿਗੁਰੂ ਲੰਗਰ ਮਸਤਾਨਾ ਹੋ ਚੱਲਿਆ, ਕਿਉਂਕਿ ਬਾਰਿਸ਼ ਜਿਹੜੀ ਪੈਂਦੀ ਹੈ ਕਈ ਦਿਨਾਂ ਤੋਂ, ਲੰਗਰ ਦੀਆਂ ਲੱਕੜਾਂ ਨੇ ਜਿਹੜੀਆਂ ਸਾਰੀਆਂ ਗਿੱਲੀਆਂ ਹੋ ਗਈਆਂ। ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਗੁਰੂ ਨਾਨਕ ਦਾ ਲੰਗਰ ਹੈ। ਗੁਰੂ ਪਾਤਸ਼ਾਹ ਜੀ ਨੇ ਵਿਧ ਬਣਾ ਦੇਣੀ ਹੈ, ਉਹ ਆਪੀ ਆਪਦਾ ਲੰਗਰ ਜਿਹੜਾ ਚਲਾ ਲਏਗਾ। ਉਹਨੂੰ ਕੱਲਾ ਆਪਣਾ ਨਹੀਂ, ਸਾਰਿਆਂ ਦਾ ਫਿਕਰ ਹੈ। ਹੁਣ ਇਹ ਬਚਨ ਸੁਣ ਕੌਣ ਰਿਹਾ? ਗੁਰੂ ਕਾ ਸਿੱਖ ਭਾਈ ਸਾਲ੍ਹੋ ਸੁਣਦਾ ਪਿਆ ਵੀ ਗੁਰੂ ਕੇ ਲੰਗਰਾਂ ਦੇ ਵਿੱਚ ਲੱਕੜਾਂ ਦੀ ਲੋੜ ਹੈ। ਤੇ ਭਾਈ ਸਾਲ੍ਹੋ ਨੇ ਫਿਰ ਕਮਰ ਕਸਾ ਕਸ ਲਿਆ। ਕਮਰ ਕਸਾ ਕਸਿਆ, ਗੱਡਾ ਜੋੜਿਆ ਤੇ ਨਗਰ ਨਗਰ ਦੇ ਵਿੱਚ ਜਾ ਕੇ, ਪਿੰਡ ਪਿੰਡ ਜਾ ਕੇ ਸੁੱਕਾ ਬਾਲਣ, ਸੁੱਕੀਆਂ ਪਾਥੀਆਂ ਗੁਰੂ ਨਾਨਕ ਦੇ ਘਰ ਵਾਸਤੇ ਮੰਗਣੀਆਂ ਸ਼ੁਰੂ ਕਰ ਦਿੱਤੀਆਂ। ਗੁਰੂ ਪਾਤਸ਼ਾਹ ਜੀ ਦੇ ਦਰ ਘਰ ਵਾਸਤੇ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਭਾਈ ਸਾਲ੍ਹੋ ਨੇ। ਤੇ ਨਾਲ ਇਹ ਵੀ ਕਹਿ ਦਿੱਤਾ ਹੈ ਵੀ ਜਿਹੜਾ ਇੱਕ ਪਾਥੀ ਦੇਗਾ, ਦੋ ਪਾਥੀਆਂ ਸੁੱਕੀਆਂ ਦੇਗਾ, ਉਹਨੂੰ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰੋਂ, ਗੁਰੂ ਪਾਤਸ਼ਾਹ ਜੀ ਦੇ ਘਰੋਂ ਇੱਕ ਨਹੀਂ ਦੋ ਪੁੱਤਰਾਂ ਦੀ ਪ੍ਰਾਪਤੀ ਹੋਏਗੀ, ਦੁੱਧ ਪੁੱਤ ਦੀ ਪ੍ਰਾਪਤੀ ਹੋਏਗੀ, ਬੱਚੇ ਦੀ ਪ੍ਰਾਪਤੀ ਹੋਏਗੀ।
ਹੁਣ ਇਹ ਕੌਣ ਨਹੀਂ ਚਾਹੁੰਦਾ ਸੁੱਖ, ਕੌਣ ਨਹੀਂ ਚਾਹੁੰਦਾ? ਸਾਰੇ ਚਾਹੁੰਦੇ ਆਪਾਂ। ਭਾਈ ਸਾਲ੍ਹੋ ਨਾਲ ਇਹ ਬਚਨ ਕਹਿੰਦਾ ਹੈ ਵੀ ਉਹਦੇ ਘਰ ਦੇ ਵਿੱਚ ਖੁਸ਼ੀਆਂ ਆਉਣਗੀਆਂ, ਉਹਦੇ ਘਰ ਦੇ ਵਿੱਚ ਤੰਦਰੁਸਤੀ ਆਏਗੀ, ਉਹਦੇ ਘਰ ਦੇ ਵਿੱਚ ਚੜ੍ਹਦੀ ਕਲਾ ਦੀ ਉਹਨੂੰ ਪ੍ਰਾਪਤੀ ਹੋਏਗੀ। ਇੱਦਾਂ ਭਾਈ ਸਾਲ੍ਹੋ ਕਹਿ ਰਿਹਾ। ਹੁਣ ਮਾਈਆਂ ਰਜਾਈਆਂ, ਮਾਈਆਂ ਰੱਬ ਰਜਾਈਆਂ ਨੇ ਗੱਡੇ ਭਰ ਦੇਣੇ, ਗੱਡਾ ਭਰ ਦੇਣਾ ਬਾਲਣ ਦਾ, ਤੇ ਭਾਈ ਸਾਲ੍ਹੋ ਨੇ ਗੁਰੂ ਕੇ ਲੰਗਰ ਦੇ ਵਿੱਚ ਆ ਕੇ ਉਤਾਰ ਦੇਣਾ। ਇੱਦਾਂ ਕਈ ਦਿਨ ਭਾਈ ਸਾਲ੍ਹੋ ਨੇ ਰੱਜ ਕੇ ਸੇਵਾ ਕੀਤੀ। ਯਾਦ ਰੱਖਿਓ, ਵਿਸ਼ਾ ਆਪਣਾ ਇਹੀ ਹੈ, ਵਿੱਚ ਦੁਨੀਆ ਸੇਵ ਕਮਾਈ ਹੈ, ਤਾਂ ਦਰਗਹਿ ਵੈਸਨ ਪਾਈਐ। ਭਾਈ ਸਾਲ੍ਹੋ ਨੇ ਕਈ ਦਿਨ ਝੁੱਟੀ ਲਾਈ, ਕਈ ਦਿਨ ਇਦਾਂ ਸੇਵਾ ਕਰਦੇ ਰਹੇ। ਨਾ ਤੇ ਗੁਰੂ ਨੂੰ ਦੱਸਿਆ ਹੈ ਤੇ ਨਾ ਲਾਂਗਰੀ ਸਿੰਘ ਨੂੰ ਦੱਸਿਆ ਹੈ। ਬਾਲਣ ਦਾ ਗੱਡਾ ਲਿਆਉਣਾ ਤੇ ਉਤਾਰ ਦੇਣਾ, ਫਿਰ ਚਲਿਆ ਜਾਣਾ। ਸਾਰਾ ਸਾਰਾ ਦਿਨ ਇਦਾਂ ਸੇਵਾ ਕਰਨੀ, ਭੱਜ ਭੱਜ ਕੇ ਸੇਵਾ ਕਰਨੀ ਭਾਈ ਸਾਲ੍ਹੋ ਨੇ। ਕੁਝ ਦਿਨਾਂ ਬਾਅਦ ਗੁਰੂ ਪਾਤਸ਼ਾਹ ਫੇਰ ਲੰਗਰ ਵੱਲ ਆਏ। ਲੰਗਰ ਵੱਲ ਗੁਰੂ ਨਾਨਕ ਦੀ ਰਸੋਈ ਵੱਲ ਨਿਗਾਹ ਮਾਰੀ, ਲਾਂਗਰੀ ਸਿੰਘ ਨੂੰ ਪੁੱਛਿਆ, ਭਾਈ ਸੇਵਾਦਾਰਾ, ਤੂੰ ਤੇ ਕਹਿੰਦਾ ਸੀ ਬਾਲਣ ਗਿੱਲਾ ਹੋ ਗਿਆ, ਤੂੰ ਤੇ ਕਹਿੰਦਾ ਸੀਗਾ ਬਾਲਣ ਗਿੱਲਾ ਹੈ ਵੀ ਮਚਾਉਣ ਵਾਸਤੇ, ਪ੍ਰਸ਼ਾਦਾ ਦਾਲਾਂ ਬਣਾਉਣ ਵਾਸਤੇ ਸੁੱਕਾ ਲੰਗਰ ਹੀ, ਸੁੱਕਾ ਬਾਲਣ ਹੀ ਨਹੀਂ ਰਿਹਾ, ਪਰ ਮੈਂ ਵੇਖ ਰਿਹਾ ਇਹ ਸੁੱਕਾ ਬਾਲਣ ਪਿਆ ਹੀ ਬਹੁਤ ਹੈ, ਕਿੱਥੋਂ ਆਇਆ, ਕੌਣ ਲੈ ਕੇ ਆਇਆ? ਗੁਰੂ ਕੇ ਸਿੱਖ ਨੇ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਇਹ ਕਿਰਪਾ ਹੈ ਜਿਹੜੀ ਭਾਈ ਸਾਲ੍ਹੋ ਦੀ ਹੋ ਗਈ ਹੈ, ਇਹ ਸੇਵਾ ਜਿਹੜੀ ਭਾਈ ਸਾਲ੍ਹੋ ਨੇ ਕੀਤੀ। ਕਹਿੰਦੇ ਅੱਛਾ, ਕਹਿੰਦੇ ਹਾਂਜੀ, ਹੋਰ ਸੁਣੋ। ਕਹਿੰਦੇ ਭਾਈ ਸਾਲ੍ਹੋ ਇਹ ਜੋ ਸੁੱਕੀਆਂ ਪਾਥੀਆਂ ਸੁੱਕਾ ਬਾਲਣ ਲੈ ਕੇ ਆਇਆ ਹੈ, ਵੱਡਾ ਸਾਰਾ ਗੱਡਾ ਬਾਲਣ ਦਾ ਭਰ ਕੇ ਲੈ ਕੇ ਆਉਂਦਾ ਏ, ਫ੍ਰੀ ਦੇ ਵਿੱਚ ਲੈ ਕੇ ਨਹੀਂ ਆਉਂਦਾ। ਕਹਿੰਦੇ ਉਹ ਕਿਵੇਂ? ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ, ਨਗਰ ਦੇ ਵਿੱਚ ਤੁਹਾਡਾ ਨਾਮ ਵਰਤ ਕੇ, ਤੁਹਾਡਾ ਨਾਂ ਲੈ ਕੇ ਦੁੱਧ ਪੁੱਤ ਦੀਆਂ ਦਾਤਾਂ ਵੰਡ ਕੇ ਆਇਆ। ਆਖੋ ਸਤਨਾਮ। ਦੁੱਧ ਪੁੱਤ ਦੀਆਂ ਦਾਤਾਂ ਵੰਡ ਕੇ ਆਇਆ ਏ। ਕਿਸੇ ਨੂੰ ਇੱਕ ਪੁੱਤ ਦੀ ਦਾਤ, ਕਿਸੇ ਨੂੰ ਦੋ ਪੁੱਤਰਾਂ ਦੀ ਦਾਤ, ਕਿਸੇ ਨੂੰ ਤੰਦਰੁਸਤੀ, ਕਿਸੇ ਨੂੰ ਚੜ੍ਹਦੀ ਕਲਾ, ਕਿਸੇ ਨੂੰ ਤਰੱਕੀ, ਕਿਸੇ ਨੂੰ ਕੁਝ, ਕਿਸੇ ਨੂੰ ਕੁਝ ਦੇ ਕੇ ਆਇਆ, ਫੇਰ ਲੈ ਕੇ ਆਇਆ। ਇੱਦਾਂ ਫਰੀ ਦੇ ਵਿੱਚ ਬਾਲਣ ਥੋੜ੍ਹੀ ਆਇਆ। ਕਹਿੰਦੇ ਅੱਛਾ, ਭਾਈ ਸਾਲੋ ਨੇ ਸਾਡੇ ਪੁੱਛੇ ਬਗੈਰ ਦੁੱਧ ਪੁੱਤ ਦੀਆਂ ਦਾਤਾਂ ਦੇ ਦਿੱਤੀਆਂ, ਸਾਨੂੰ ਪੁੱਛੇ ਹੀ ਨਹੀਂ ਉਹਨੇ। ਕਹਿੰਦੇ ਲਿਆਓ ਸਾਡੇ ਦਰਬਾਰ ਦੇ ਵਿੱਚ, ਸਾਡੇ ਅੱਗੇ ਪੇਸ਼ ਕਰੋ ਭਾਈ ਸਾਲੋ ਨੂੰ। ਸੁਣਿਓ, ਭਾਈ ਸਾਲੋ ਦੇ ਕੋਲ ਸਿੱਖ ਗਿਆ, ਜਾ ਕੇ ਬੇਨਤੀ ਕੀਤੀ, ਭਾਈ ਸਾਹਿਬ ਤੁਹਾਨੂੰ ਹਜੂਰ ਨੇ ਬੁਲਾਇਆ, ਗੁਰੂ ਪਾਤਸ਼ਾਹ ਨੇ ਬੁਲਾਇਆ ਤੁਹਾਨੂੰ, ਗੁਰੂ ਕੇ ਦਰਬਾਰ ਦੇ ਵਿੱਚ ਜਿੰਨਾ ਜਲਦੀ ਹੋ ਸਕਦਾ ਤੁਸੀਂ ਪੇਸ਼ ਹੋ। ਕਹਿੰਦੇ ਠੀਕ ਹੈ ਜੀ, ਪੇਸ਼ ਹੋ ਜਾਣਾ। ਗੁਰੂ ਪਾਤਸ਼ਾਹ ਜੀ ਦੇ ਕੋਲ ਪੇਸ਼ ਹੋਏ ਭਾਈ ਸਾਲੋ, ਗਲ ਦੇ ਵਿੱਚ ਪੱਲੂ ਪਾਇਆ ਤੇ ਗਲ ਦੇ ਵਿੱਚ ਪੱਲੂ ਪਾ ਕੇ ਦੋਨੇ ਹੱਥ ਜੋੜ ਕੇ ਨੇਤਰ ਨੀਵੇਂ ਕਰਕੇ ਕਿਹਾ, ਸਤਿਗੁਰੂ ਮੇਰੇ ਨਿਮਾਣੇ ਜੇ ਸੇਵਕ ਦੇ ਲਈ ਕੀ ਹੁਕਮ ਹੈ? ਕੀ ਬੋਲੋ ਹੁਕਮ ਹੈ? ਕਿਉਂਕਿ ਹੁਕਮ ਮੰਨਿਆ ਹੋਵੇ ਪ੍ਰਵਾਨ। ਜਿਹੜਾ ਗੁਰੂ ਦੇ ਹੁਕਮ ਨੂੰ ਮੰਨਦਾ ਉਹ ਗੁਰੂ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਤਾਂ ਖਸਮੈ ਕੈ ਮਹਿਲ ਪਾਏ ਸੀ। ਭਾਈ ਸਾਲੋ ਨੂੰ ਗੁਰਦੇਵ ਕਹਿਣ ਲੱਗੇ, ਕਹਿੰਦੇ ਸਾਲੋ ਮੈਂ ਸੁਣਿਆ, ਕਹਿੰਦੇ ਸੁੱਕਾ ਬਾਲਣ ਤੂੰ ਲੈ ਕੇ ਆਇਆ। ਕਹਿੰਦਾ ਨਹੀਂ ਸਤਿਗੁਰੂ, ਇਹ ਤੁਹਾਡੀ ਕਲਾ ਵਰਤੀ, ਤੁਹਾਡੀ ਮਿਹਰ ਵਰਤੀ, ਇਹ ਤੁਹਾਡੀ ਕਿਰਪਾ ਹੋਈ, ਤੁਸੀਂ ਹਿੰਮਤ ਬਖਸ਼ੀ ਹੈ, ਤੁਸੀਂ ਮਿਹਰ ਕੀਤੀ, ਬਲ ਬਖਸ਼ਿਆ ਤੇ ਸੇਵਾ ਲੈ ਲਈ ਸੇਵਕ ਤੋਂ। ਮੈਂ ਕੌਣ ਹੁੰਦਾ ਸੇਵਾ ਕਰਨ ਵਾਲਾ? ਇਹ ਤੁਸੀਂ ਕਰਾਇਆ ਸਾਰਾ ਕੁਝ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਨਾਲੇ ਮੈਂ ਸੁਣਿਆ ਵੀ ਇਹ ਬਾਲਣ ਜਿਹੜਾ ਸੁੱਕਾ ਲੈ ਕੇ ਆਇਆ, ਫਰੀ ਦੇ ਵਿੱਚ ਨਹੀਂ ਲੈ ਕੇ ਆਇਆ, ਦੁੱਧ ਪੁੱਤ ਦੀਆਂ ਦਾਤਾਂ ਵੰਡ ਕੇ ਆਇਆ, ਸੁੱਖ ਸ਼ਾਂਤੀ ਵੰਡ ਕੇ ਆਇਆ, ਬੜਾ ਕੁਝ ਦੇ ਕੇ ਆਇਆ। ਕਹਿੰਦਾ ਹਾਂ ਸਤਿਗੁਰੂ, ਇਹ 'ਚ ਕੋਈ ਸ਼ੱਕ ਨਹੀਂ, ਦੇ ਕੇ ਆਇਆ।
ਵੰਡ ਕੇ ਆਏ ਹਾਂ, ਕਿਸੇ ਨੂੰ ਇੱਕ ਦੇ ਕੇ ਆਏ ਹਾਂ, ਕਿਸੇ ਨੂੰ ਦੋ ਦੇ ਕੇ ਆਏ ਹਾਂ। ਇਹ ਬਚਨ ਕਹਿ ਕੇ ਫੇਰ ਲੈ ਕੇ ਆਏ ਹਾਂ। ਸੁਣਿਓ, ਗੁਰੂ ਪਾਤਸ਼ਾਹ ਕਹਿਣ ਲੱਗੇ, ਸਾਡੇ ਬਿਨਾਂ ਪੁੱਛੇ ਹੀ, ਸਾਨੂੰ ਪੁੱਛਿਆ ਹੀ ਨਹੀਂ ਹੈ। ਤੇ ਭਾਈ ਸਾਲ੍ਹੋ ਨੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ, ਕਹਿੰਦਾ ਸਤਿਗੁਰੂ ਪੁੱਛਾ ਤਾਂ ਤਾਂ ਫਿਰ ਮੈਂ ਜੇ ਤੁਹਾਡੇ ਘਰ ਦੇ ਵਿੱਚ ਕੁਝ ਹੋਵੇ ਨਾ। ਆਖੋ ਸਤਨਾਮ। ਪੁੱਛਾ ਤਾਂ ਫੇਰ ਪੁੱਛਾ ਤਾਂ ਫੇਰ ਪੁੱਛਦਾ ਤਾਂ ਫੇਰ ਸੋਹਣਾ ਲੱਗਦਾ ਨਾ ਵੀ ਤੁਹਾਡੇ ਘਰ ਦੇ ਵਿੱਚ ਇਹ ਹੈ ਹੀ ਨਹੀਂ। ਤੁਹਾਡੇ ਘਰ ਦੇ ਵਿੱਚ ਤੇ ਸਭ ਕੁਝ ਹੈ। ਗੁਰੂ ਅਮਰਦਾਸ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿ ਦੇਹ ਸੋ ਪਾਵੈ। ਕੀ ਨਹੀਂ ਹੈ ਘਰ ਦੇ ਵਿੱਚ? ਸਭ ਕੁਛ ਹੈ ਤੇਰੇ ਘਰ ਦੇ ਵਿੱਚ। ਪਰ ਮੰਗਣ ਦਾ ਤਰੀਕਾ ਹੋਵੇ, ਮੰਗਣ ਦੀ ਜਾਂਚ ਹੋਵੇ, ਮੰਗਣਾ ਆਉਂਦਾ ਹੋਵੇ। ਜਿਹਨੂੰ ਮੰਗਣਾ ਆ ਗਿਆ ਉਹ ਕਦੇ ਭੁੱਖਾ ਨਹੀਂ ਮਰਦਾ ਹੁੰਦਾ, ਕਿਉਂਕਿ ਮੰਗਣ ਵਾਲੇ ਦਾ ਸੁਭਾਅ, ਮੰਗਣ ਵਾਲੇ ਦੇ ਅੰਦਰ ਨਿਮਰਤਾ, ਮਨ ਨੀਵਾਂ ਹੋਣਾ ਜ਼ਰੂਰੀ ਹੈ। ਮੰਗਣ ਵਾਲਾ ਨੀਵਾਂ ਹੋਵੇ ਫੇਰ ਮੰਗ ਸਕਦਾ ਹੈ। ਜੇ ਹੰਕਾਰ ਦੇ ਨਾਲ ਹੀ ਭਰਿਆ ਹੋਵੇ, ਆਕੜ ਦੇ ਨਾਲ ਹੀ ਭਰਿਆ ਹੋਵੇ, ਫਿਰ ਕੁਝ ਨਹੀਂ ਪ੍ਰਾਪਤ ਹੁੰਦਾ। ਭਾਈ ਸਾਲ੍ਹੋ ਕਹਿੰਦੇ, ਸਤਿਗੁਰੂ ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਭ ਕੁਝ ਵੰਡ ਕੇ ਆਇਆ। ਵੰਡ ਕੇ ਤਾਂ ਆਇਆ ਕਿ ਇੰਨਾ ਕੁ ਪਤਾ ਵੀ ਤੇਰੇ ਘਰ ਦੇ ਵਿੱਚ ਸਭ ਕੁਝ ਹੈ। ਇਹ ਦੇਣਾ ਨਾ ਦੇਣਾ ਤੁਹਾਡੀ ਮੌਜ ਹੈ। ਤੇ ਸੱਜ ਜਾਣੇ ਗੁਰੂ ਪਾਤਸ਼ਾਹ ਜੀ ਨੇ ਭਾਈ ਸਾਲ੍ਹੋ ਨੂੰ ਆਪਣੀ ਬੁੱਕਲ ਦੇ ਵਿੱਚ ਲਿਆ, ਮਸਤਕ ਚੁੰਮਿਆ ਤੇ ਸਤਿਗੁਰਾਂ ਨੇ ਕੁਝ ਬਖਸ਼ਿਸ਼ਾਂ, ਕੁਝ ਰਹਿਮਤਾਂ ਭਾਈ ਸਾਲ੍ਹੋ ਤੇ ਕੀਤੀਆਂ। ਭਾਈ ਸਾਲ੍ਹੋ, ਤੇਰੀ ਕੀਤੀ ਹੋਈ ਸੇਵਾ ਗੁਰੂ ਦਰ ਤੇ ਪ੍ਰਵਾਨ ਹੈ, ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵਾਨ ਹੈ। ਕਿਉਂ? ਤੈਂ ਹਉਮੈ ਨੂੰ ਮਾਰ ਕੇ, ਹੰਕਾਰ ਨੂੰ ਮਾਰ ਕੇ ਨਿਮਰਤਾ ਦੇ ਘਰ ਵਿੱਚ ਆ ਕੇ ਸੇਵਾ ਕੀਤੀ ਹੈ। ਇਹ ਸੇਵਾ ਤੇਰੀ ਪ੍ਰਵਾਨ ਹੈ। ਜਾਂ ਤੇਰੇ ਨਾਲ ਮੈਂ ਕੁਝ ਵਾਅਦੇ ਕਰਦਾ, ਜਦੋਂ ਕੋਈ ਵੀ ਤੇਰੇ ਦਰ ਤੇ ਆਏਗਾ, ਦੁੱਧ ਪੁੱਤ ਦੀ ਦਾਤ ਮੰਗੇਗਾ, ਗੁਰੂ ਨਾਨਕ ਦੇ ਘਰ ਦੇ ਵਿੱਚੋਂ ਕਲਾ ਵਰਤੇਗੀ, ਸਭ ਕੁਝ ਮੰਗਣ ਵਾਲੇ ਨੂੰ ਪ੍ਰਾਪਤ ਹੋਇਆ ਕਰੇਗਾ। ਆਖੋ ਸਤਨਾਮ।
ਕਿਤੇ ਅੱਜ ਵੀ ਭਾਈ ਸਾਲ੍ਹੋ ਦੇ ਅਸਥਾਨ ਤੇ ਜਾਇਓ, ਅੱਜ ਵੀ ਬੜੇ ਦੁਖੀ ਲੋਕ ਪੁਕਾਰਦੇ ਨੇ ਜੀ। ਕੋਈ ਦੁੱਧ ਮੰਗਦਾ ਹੈ, ਕੋਈ ਪੁੱਤ ਮੰਗਦਾ, ਕੋਈ ਧੀ ਮੰਗਦਾ, ਕੋਈ ਧੀ ਦਾ ਵਰ ਮੰਗਦਾ ਹੈ, ਕੋਈ ਆਨੰਦ ਮੰਗਦਾ, ਕੋਈ ਚੜ੍ਹਦੀ ਕਲਾ ਮੰਗਦਾ। ਤੁਸੀਂ ਕਹੋਗੇ ਵੀ ਗੁਰੂ ਨੂੰ ਛੱਡ ਕੇ ਇੱਕ ਸਿੱਖ ਦੇ ਅੱਗੇ? ਨਹੀਂ, ਗੁਰੂ ਦਾ ਹੁਕਮ ਹੈ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ। ਸੰਸਾਰ ਦੇ ਅੰਦਰ ਜਾਂ ਤਾਂ ਫਿਰ ਨਾਮ ਰਹਿੰਦਾ ਹੈ ਤਾਂ ਜਾਂ ਫਿਰ ਨਾਮ ਨੂੰ ਜਪਣ ਵਾਲਾ ਰਹਿੰਦਾ ਹੈ। ਪਰਮੇਸ਼ਰ ਦਾ ਨਾਮ ਸਦਾ ਅਟਲ ਹੈ ਤੇ ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲਾ ਵੀ ਸਦਾ ਹੀ ਅਟਲ ਹੈ। ਪਰਮੇਸ਼ਰ ਦੇ ਨਾਮ ਨੂੰ ਜਪਣ ਵਾਲਾ ਸੰਸਾਰ ਦੇ ਵਿੱਚ ਸਦਾ ਦੇ ਲਈ ਅਮਰ ਹੋ ਜਾਂਦਾ ਹੈ। ਉਹ ਸਦਾ ਲਈ ਗੁਰੂ ਚਰਨਾਂ ਦੇ ਵਿੱਚ ਆਪਣੀ ਜਗ੍ਹਾ ਬਣਾ ਲੈਂਦਾ ਹੈ। ਗੱਲ ਤੇ ਵਿਸ਼ਵਾਸ ਦੀ ਹੈ, ਗੱਲ ਤੇ ਭਰੋਸੇ ਦੀ ਹੈ ਪਿਆਰਿਓ। ਤੇ ਗੁਰੂ ਬਾਬਾ ਜੀ ਕਹਿੰਦੇ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ। ਸਭੇ ਥੋਕ ਪ੍ਰਾਪਤੇ, ਥੋਕ ਆਪਾਂ ਮਾਰਕੀਟ ਤੇ ਜਾਂਦੇ ਹਾਂ, ਬਾਜ਼ਾਰ 'ਚ ਜਾਂਦੇ ਹਾਂ, ਥੋਕ ਦੀ ਦੁਕਾਨ ਤੇ ਜਾਂਦੇ ਹਾਂ, ਜਾਂਦੇ ਹਾਂ ਨਾ ਵੀ ਥੋਕ ਦੀ ਦੁਕਾਨ ਹੈ। ਥੋਕ ਦੀ ਦੁਕਾਨ ਦਾ ਮਤਲਬ ਹੁੰਦਾ ਵੀ ਇੱਥੋਂ ਸਭ ਕੁਝ ਮਿਲ ਜਾਂਦਾ, ਹੋਰ ਪਾਸੇ ਜਾਣ ਦੀ ਬੋਲੋ ਲੋੜ ਨਹੀਂ ਹੈ। ਇਕੱਠਾ ਸਮਾਨ ਇੱਥੋਂ ਚੁੱਕ ਸਕਦੇ ਹਾਂ, ਸਾਰਾ ਸਮਾਨ ਆਪਾਂ ਨੂੰ ਇੱਥੋਂ ਹੀ ਮਿਲ ਜਾਣਾ, ਕਿਸੇ ਪਾਸੇ ਹੋਰ ਜਾਣ ਦੀ ਲੋੜ ਨਹੀਂ ਪੈਣੀ। ਦੂਜੀ ਗੱਲ, ਦੁਕਾਨ ਦੇ ਦੁਕਾਨਦਾਰ ਦੇ ਨਾਲ ਬਣੀ ਵਧੀਆ ਹੋਈ ਹੈ। ਗੁਰੂ ਬਾਬਾ ਜੀ ਨੇ ਬਾਣੀ ਦੇ ਅੰਦਰ ਥੋਕ ਸ਼ਬਦ ਵਰਤੀ ਹੈ, ਸਭੇ ਥੋਕ ਪ੍ਰਾਪਤੀ ਜੇ ਆਵੈ ਇੱਕ ਹੱਥ। ਜੇ ਇੱਕ ਪਰਮਾਤਮਾ ਦਾ ਨਾਮ ਹੱਥ ਦੇ ਵਿੱਚ ਆ ਜਾਵੇ, ਪਰਮੇਸ਼ਰ ਦਾ ਨਾਮ ਰੂਪੀ ਧਨ ਹੱਥ ਦੇ ਵਿੱਚ ਆ ਜਾਵੇ, ਫਿਰ ਇਹ ਸਭੇ ਦਾਤਾਂ ਨੇ ਨਾ ਜਿਹੜੀਆਂ ਸੇਵਕ ਦੇ ਹੱਥ ਦੇ ਵਿੱਚ ਆ ਜਾਂਦੀਆਂ ਨੇ। ਗੁਰੂ ਬਾਬਾ ਜੀ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ।
ਗੁਰੂ ਬਾਬਾ ਜੀ ਕਹਿੰਦੇ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਉਹਦੀ ਨਦਰ, ਉਹਦੀ ਮਿਹਰ, ਉਹਦੀ ਕਿਰਪਾ ਦੇ ਵਿੱਚ ਭਾਈ ਸਭ ਕੁਛ ਹੈ। ਉਹ ਤੇ ਵੱਡੇ ਵੱਡੇ ਰਾਖਸ਼ਾਂ ਨੂੰ ਦੇਵਤੇ ਬਣਾ ਦਿੰਦੀ ਉਹਦੀ ਨਦਰ। ਉਹਦੀ ਨਦਰ ਤੇ ਵੱਡੇ ਵੱਡੇ ਠੱਗਾਂ ਨੂੰ ਮਹਾਂਪੁਰਖ ਬਣਾ ਦਿੰਦੀ ਹੈ। ਉਹਦੀ ਨਜ਼ਰ ਤੇ ਵੱਡੇ ਵੱਡੇ ਚੋਰਾਂ ਨੂੰ ਸਾਧੂ ਬਣਾ ਦਿੰਦੀ ਹੈ। ਗੱਲ ਤੇ ਨਜ਼ਰ ਦੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਥੋੜੀ ਜਿਹੀ ਕਿਰਪਾ ਹੋ ਜੇ, ਉਹਦੀ ਰਹਿਮਤ ਹੋ ਜੇ, ਸਾਡੇ ਜਨਮਾਂ ਜਨਮਾਂ ਦੇ ਦੁੱਖ ਜਿਹੜੇ ਕੱਟੇ ਜਾਂਦੇ ਨੇ। ਇਹੀ ਗੱਲ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਕਿਹਾ ਸੀ। ਇਹੀ ਬਚਨ ਆਪਣੇ ਪੁੱਤਰ ਨੂੰ ਕਿਹਾ ਗੁਰੂ ਪਾਤਸ਼ਾਹ ਜੀ, ਕਿਉਂਕਿ ਜਦੋਂ ਕੋਈ ਵੀ ਨਾਮ ਜਪਣ ਵਾਲਾ ਹੈ, ਕਮਾਈ ਕਰਨ ਵਾਲਾ ਹੈ, ਗੁਰੂ ਦੀ ਰਜ਼ਾ ਦੇ ਵਿੱਚ, ਹੁਕਮ ਦੇ ਵਿੱਚ ਚੱਲਣ ਵਾਲਾ ਨਾ ਪਿਆਰਿਓ, ਫਿਰ ਉਦੋਂ ਕਲਾ ਜਿਹੜੀ ਵਰਤਦੀ ਹੈ, ਖੇਡ ਜਿਹੜੀ ਵਰਤਦੀ ਹੈ। ਰਾਮ ਰਾਏ ਭਾਵੇਂ ਗੁਰੂ ਪਾਤਸ਼ਾਹ ਜੀ ਤੋਂ ਵਰ ਲੈ ਕੇ ਜਾਂਦਾ ਹੈ, ਹੁਕਮ ਲੈ ਕੇ ਜਾਂਦਾ ਹੈ, ਦਿੱਲੀ ਦੇ ਅੰਦਰ ਜਾ ਕੇ ਬੜੀਆਂ ਕਰਾਮਾਤਾਂ, ਬੜੀਆਂ ਸ਼ਕਤੀਆਂ ਗੁਰੂ ਨਾਨਕ ਦੇ ਘਰੋਂ ਪ੍ਰਾਪਤ ਕਰਕੇ ਦਿਖਾਉਂਦਾ ਹੈ। ਪਰ ਜਦੋਂ ਗੁਰੂ ਤੋਂ ਬੇਮੁਖ ਹੋ ਜਾਂਦਾ, ਫਿਰ ਗੁਰੂ ਵੀ ਪਿੱਠ ਫੇਰ ਲੈਂਦਾ ਹੈ। ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ। ਫਿਰ ਗੁਰੂ ਪਾਤਸ਼ਾਹ ਪਿੱਠ ਕਰ ਲੈਂਦੇ ਨੇ ਉਹਦੇ ਵੱਲ। ਕਹਿਣ ਤੋਂ ਭਾਵ ਉਹਦੀ ਨਜ਼ਰ ਦੇ ਵਿੱਚ ਹੈ ਸਾਰਾ ਕੁਛ। ਗੁਰੂ ਦੀ ਨਜ਼ਰ ਸਿੱਧੀ ਹੋਵੇ ਫਿਰ ਤੇ ਭਿਖਾਰੀਆਂ ਨੂੰ ਰਾਜੇ ਬਣਾ ਦਿੰਦੀ ਹੈ। ਗੁਰੂ ਦੀ ਨਜ਼ਰ ਪੁੱਠੀ ਹੋ ਜਾਵੇ ਫਿਰ ਵੱਡੇ ਵੱਡੇ ਰਾਜਿਆਂ ਨੂੰ ਭਿਖਾਰੀ ਬਣਾ ਦਿੰਦੀ ਹੈ। ਨਜ਼ਰ ਉਹ ਪੁੱਠੀ ਜੇ ਕਰੇ ਸੁਲਤਾਨਾ ਕਾਹੋਂ ਕਰਾਇਂਦਾ, ਦਰ ਮੰਗਨ ਭਿੱਖ ਨਾ ਪਾਇਂਦਾ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਨ ਪਾਈਐ। ਫਿਰ ਦੁਨੀਆ ਦੇ ਵਿੱਚ ਉਹਨਾਂ ਦੀਆਂ ਹਮੇਸ਼ਾ ਵਾਸਤੇ ਜੈ ਜੈਕਾਰਾਂ ਹੁੰਦੀਆਂ ਨੇ ਜਿਹੜੇ।